ਬੀਤੀ ਰਾਤ ਹੁਸ਼ਿਆਰਪੁਰ ਦੇ ਮੁਹੱਲਾ ਦੀਪਨਗਰ ਨਜ਼ਦੀਕ ਵਾਪਰੇ ਇੱਕ ਸੜਕ ਹਾਦਸੇ 'ਚ ਐਕਟਿਵਾ ਸਵਾਰ ਪਤੀ ਪਤਨੀ ਅਤੇ ਉਹਨਾਂ ਦੀ ਪੰਜ ਸਾਲਾ ਧੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਸਥਾਨਕ ਸਰਕਾਰੀ ਹਸਪਤਾਲ 'ਚ ਲਿਆਂਦਾ ਗਿਆ, ਜਿੱਥੋਂ ਕਿ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਡਾਕਟਰਾਂ ਵੱਲੋਂ ਪੀਜੀਆਈ ਲਈ ਰੈਫਰ ਕਰ ਦਿੱਤਾ ਗਿਆ। ਜ਼ਖਮੀ ਹੋਏ ਪਤੀ ਪਤਨੀ ਅਤੇ ਬੇਟੀ ਦੀ ਪਹਿਚਾਣ ਬਿੰਦਰ, ਰਜਨੀ ਅਤੇ ਰੀਆ ਵਜੋਂ ਹੋਈ ਹੈ, ਜੋ ਕਿ ਹੁਸ਼ਿਆਰਪੁਰ ਦੇ ਮੁਹੱਲਾ ਸਤੈਰੀ ਖੁਰਦ ਦੇ ਰਹਿਣ ਵਾਲੇ ਨੇ। ਜਾਣਕਾਰੀ ਦਿੰਦਿਆਂ ਜ਼ਖਮੀਆਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੀਤੀ ਰਾਤ ਕਰੀਬ ਸਾਢੇ ਅੱਠ ਵਜੇ ਬਿੰਦਰ ਅਤੇ ਰਜਨੀ ਆਪਣੀ ਪੰਜ ਸਾਲਾ ਧੀ ਰੀਆ ਦੀ ਦਵਾਈ ਲੈ ਕੇ ਵਾਪਸ ਘਰ ਨੂੰ ਜਾ ਰਹੇ ਸੀ ਤੇ ਜਦੋਂ ਹਾਦਸੇ ਵਾਲੀ ਥਾਂ ਤੇ ਪਹੁੰਚੇ ਤਾਂ ਸਾਹਮਣੇ ਤੋਂ ਆ ਰਹੀ ਓਵਰਸਪੀਡ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਵਿੱਚ ਉਹ ਤਿੰਨੋਂ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਹਸਪਤਾਲ ਲਿਆਂਦਾ ਗਿਆ, ਜਿੱਥੋਂ ਕਿ ਉਹਨਾਂ ਦੀ ਹਾਲਤ ਨੂੰ ਬੇਹੱਦ ਨਾਜ਼ੁਕ ਵੇਖਦਿਆਂ ਹੋਇਆਂ ਪੀਜੀਆਈ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਪਰਿਵਾਰ ਦੇ ਆਰਥਿਕ ਹਾਲਾਤ ਬੇਹੱਦ ਨਾਜ਼ੁਕ ਨੇ ਤੇ ਪ੍ਰਸ਼ਾਸਨ ਨੂੰ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ। ਇਸ ਮੌਕੇ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਕਥਿਤ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤੇ ਕਿਹਾ ਕਿ ਕਾਰ 'ਚ ਸਵਾਰ ਚਾਰ ਵਿਅਕਤੀਆਂ ਵੱਲੋਂ ਸ਼ਰਾਬ ਪੀਤੀ ਹੋਈ ਸੀ ਤੇ ਇਸੇ ਕਾਰਨ ਹੀ ਇਹ ਹਾਦਸਾ ਵਾਪਰਿਆ।
ਮੇਰਾ ਨਾਮ ਨਿਸ਼ਾ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਭਵਾਨੀ ਨਗਰ ਤੋਂ ਰਹਿਣ ਵਾਲੀ ਹਾਂ ਜੀ।
ਜੀ ਨਿਸ਼ਾ, ਕਿਆ ਐਕਸੀਡੈਂਟ ਕਿਆ ਹੋਇਆ ਮੈਡਮ ਇਹ?
ਇਹ ਐਕਸੀਡੈਂਟ ਜੀ ਜਿੱਦਾਂ ਯਾਨੀ ਕਿ ਮੇਰੀ ਵੱਡੀ ਭੈਣ ਆ, ਮੇਰੀ ਸਿਸਟਰ ਆ, ਉਹਨਾਂ ਜਿਹੜੇ ਯਾਨੀ ਕਿ ਉਹਨਾਂ ਦੇ ਜਿਹੜੀ ਬੱਚੀ ਛੋਟੀ ਹੈ ਨਾ, ਉਹਨਾਂ ਨੂੰ ਬੁਖਾਰ ਬਹੁਤ ਸੀਗਾ ਚੜ੍ਹਿਆ ਅਤੇ ਉਹ ਆਪਣੇ ਬੱਚੇ ਦੀ ਦਵਾਈ ਲੈਣ ਆਈ। ਉਹ ਹਲੇ ਜਾਣੀ ਕਿ ਜਾਣ ਡੇ ਸੀਗੇ ਅਤੇ ਉੱਧਰੋਂ ਅਚਾਨਕ ਹੀ ਗੱਡੀ ਆਈ, ਉਹਨਾਂ ਦੇ ਵਿੱਚ ਆਣ ਕੇ ਵੱਜੀ। ਚਾਰ ਜਣ ਸੀ, ਉਹਨਾਂ ਨੇ ਪੀਤੀ ਹੋਈ ਉਹ ਸੀਗੀ ਉਹਨਾਂ ਨੇ ਅਤੇ ਉਹਨਾਂ ਨੇ ਜਾਣੀ ਕਿ ਉਹਦੇ ਜਾਣੀ ਕਿ ਪੀਤੀ ਹੋਈ ਸੀਗੀ ਅਤੇ ਉਹ ਜਾਣੀ ਕਿ ਮੇਰੀ ਭੈਣ ਆ ਜਿਹੜੀ, ਮੇਰਾ ਜੀਜਾ ਜੀ ਆ, ਛੋਟੀ ਕੁੜੀ ਆ, ਉਹਨਾਂ ਦਾ ਸਿਰ ਫਟ ਗਿਆ ਆ, ਕਿਸੇ ਦਾ ਸਿਰ ਫਟਿਆ। ਛੋਟੀ ਪੰਜ ਸਾਲ ਦੀ ਕੁੜੀ ਆ, ਉਹਦਾ ਢਿੱਡ ਸਾਰਾ ਹੀ ਜਾਣੀ ਕਿ ਬਾਹਰ ਆ ਗਈ, ਨਾੜਾਂ ਨੂੜਾਂ ਉਹਨਾਂ ਦੀਆਂ, ਸਾਰਾ ਕੁਛ ਇੱਦਾਂ ਜਾਣੀ ਕਿ ਹੋਇਆ ਪਿਆ ਆ। ਜਿਹੜਾ ਜੀਜਾ ਜੀ ਆ, ਉਹਨਾਂ ਦੀਆਂ ਅੱਖਾਂ ਦੇ ਅੱਖਾਂ 'ਤੇ ਜਾਣੀ ਕਿ ਇੱਦਾਂ ਟਾਂਕੇ ਟੂੰਕੇ ਲੱਗੇ ਆ, ਬਿਮਾਰ ਹੋਏ ਪਏ ਆ ਉਹ ਵੀ। ਅਤੇ ਅਸੀਂ ਇੱਥੇ ਥਾਣੇ ਇੱਥੇ ਪਰਚਾ ਦਿੱਤਾ ਸੀਗਾ ਅਤੇ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਉਹਨਾਂ ਨੇ।
ਕੀ ਕਿਹਾ ਚੌਂਕੀ ਵਾਲਿਆਂ ਨੇ?
ਇਹ ਕਹਿੰਦੇ ਕਿ ਗਾਂਹ ਲੈ ਕੇ ਜਾਓ, ਚੰਡੀਗੜ੍ਹ ਲੈ ਕੇ ਜਾਓ, ਇੱਦਾਂ ਉੱਦਾਂ ਇੱਦਾਂ ਕਰਨ ਲੱਗ ਗਏ।
ਨਹੀਂ ਤਾਂ ਜਿਹੜੇ ਗੱਡੀ ਦੇ ਵਿੱਚ ਕਿੰਨੇ ਜਾਣੇ ਸਵਾਰ ਸੀਗੇ?
ਇਹ ਗੱਡੀ ਦੇ ਵਿੱਚ ਚਾਰ ਜਣੇ ਸੀਗੇ ਜੀ।
ਠੀਕ ਆ ਜੀ, ਡਰਿੰਕ ਕੀਤੀ ਹੋਈ ਸੀ ਇਹਨਾਂ ਨੇ?
ਹਾਂਜੀ ਹਾਂਜੀ, ਡਰਿੰਕ ਕੀਤੀ ਹੋਈ ਸੀ।
ਰੋਂਗ ਸਾਈਡ ਆ ਕੇ ਗੱਡੀ ਮਾਰੀ ਇਹਨਾਂ ਨੇ?
ਹਾਂਜੀ ਹਾਂਜੀ, ਗਲਤ ਇੱਧਰਲੇ ਹੱਥ ਆ ਕੇ ਨਾ ਇਹਨਾਂ ਨੇ ਗਲਤ ਸਾਈਡ 'ਤੇ ਆਣ ਕੇ ਇਹਨਾਂ ਦੇ ਵਿੱਚ ਗੱਡੀ ਮਾਰੀ।
ਠੀਕ ਹੈ ਜੀ, ਤੇ ਉਹ ਇਹ ਕਾਹਦੇ ਤੇ ਸੀਗੇ, ਐਕਟਿਵਾ ਤੇ ਕਿ ਮੋਟਰਸਾਈਕਲ ਤੇ?
ਨਹੀਂ ਨਹੀਂ, ਇਹ ਐਕਟਿਵਾ 'ਤੇ ਸੀਗੇ ਜੀ।
ਐਕਟਿਵਾ ਤੇ ਸੀਗੇ ਇਹ?
ਹਾਂਜੀ ਹਾਂਜੀ, ਇਹ ਆਉਂਦੇ ਪਏ ਸੀਗੇ।
ਇਹ ਕਿੱਧਰ ਨੂੰ, ਕਿੱਥੇ ਰਹਿੰਦੇ ਨੇ, ਕਿਹੜਾ ਮਹੱਲਾ ਇਹਨਾਂ ਦਾ?
ਇਹ ਇਹਨਾਂ ਦਾ ਹੈਗਾ ਹੈ ਜੀ ਇੱਧਰ ਆਪਣੇ ਦਸਹਿਰੀ ਇੱਧਰ।
ਮਹੱਲਾ ਸਤਾਰੀ ਖੁਰਦ, ਸਤਾਰੀ ਖੁਰਦ, ਸਤਾਰੀ ਖੁਰਦ,
ਸਤਾਰੀ ਖੁਰਦ।
ਹਾਂਜੀ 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 ਹਾਂਜੀ।
ਸਤਾਰੀ ਖੁਰਦ ਮਹੱਲਾ।
ਠੀਕ ਹੈ ਜੀ, ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਕਾਰਵਾਈ ਹਾਲੇ ਕੁਛ ਨਹੀਂ ਕੀਤੀ ਜੀ।
ਤੇ ਕੀ ਕਹਿ ਰਹੀ ਹੈ ਪੁਲਿਸ ਜਦੋਂ ਤੁਸੀਂ ਗੱਲਬਾਤ ਕੀਤੀ ਹੈ ਤਾਂ?
ਪੁਲਿਸ ਨੇ ਹਾਲੇ ਕੁਛ ਨਹੀਂ ਕਿਹਾ ਜੀ।
ਠੀਕ ਹੈ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਹਾਲੇ ਭਾਜੀ ਕੁਛ ਨਹੀਂ ਕਰਦੇ, ਅਸੀਂ ਇਹੀ ਕਰਦੇ ਪਏ ਆ ਕਿ ਬਸ ਇਨਸਾਫ ਚਾਹੀਦਾ ਸਾਨੂੰ।
ਤੇ ਇਹ ਐਕਟਿਵਾ ਤੇ ਚਾਰ ਜਣੇ ਸੀਗੇ?
ਨਹੀਂ ਨਹੀਂ, ਐਕਟਿਵਾ 'ਤੇ ਬਸ ਤਿੰਨ ਜਣੇ ਸੀਗੇ।
ਠੀਕ ਹੈ, ਇਹਨਾਂ ਦੀ ਗੁੜੀਆ ਦਾ ਕੀ ਨਾਮ ਹੈ?
ਗੁੜੀ ਦਾ ਨਾਮ ਹੈ ਗੁੜੀਆ ਦਾ ਨਾਮ ਹੈਗਾ ਜੀ ਰੀਆ।
ਤੇ ਕਿੰਨੀ ਉਮਰ ਹੈ ਉਹਦੀ?
ਉਹਦੀ ਹੈਗੀ ਪੰਜ ਸਾਲ ਦੀ ਉਮਰ ਜੀ।
ਤੁਹਾਡੇ ਸਿਸਟਰ ਦਾ ਨਾਮ ਕਿਆ ਹੈ?
ਮੇਰੇ ਸਿਸਟਰ ਨਾਮ ਹੈਗਾ ਜੀ ਰਜਨੀ।
ਠੀਕ ਹੈ ਜੀ, ਤੇ ਜੀਜਾ ਜੀ ਦਾ?
ਹਾਂਜੀ, ਜੀਜਾ ਜੀ ਦਾ ਹੈਗਾ ਬਿੰਦਰ।
ਤੇ ਮੇਰਾ ਨਾਮ ਜੱਸੀ ਹੈ ਜੀ।
ਠੀਕ ਹੈ ਜੀ, ਇਹ ਕਿਆ ਲੱਗਦੇ ਤੁਹਾਡੇ?
ਠੀਕ ਹੈ, ਠੀਕ ਹੈ, ਮੈਂ ਕਰਾਉਣਾ ਗੱਲ।
ਚਾਚੀ ਜੀ ਲੱਗਦੇ ਸੀਗੇ ਮੇਰੇ।
ਇਹ ਠੀਕ ਹੈ ਜੀ, ਕੀ ਹਾਲਾਤ ਹੈ ਹੁਣ ਉਹਨਾਂ ਦੇ?
ਇਦਾਂ ਹੀ ਆ, ਸੀਰੀਅਸ ਹੀ ਆ ਪ੍ਰੋਬਲਮ।
ਤੇ ਕਿੱਥੇ ਐਡਮਿਟ ਕਿੱਥੇ ਨੇ ਇਸ ਵਕਤ?
ਆ ਪੀਜੀਆਈ ਦਾਖਲ ਹੈ ਜੀ।
ਤਿੰਨੋਂ ਹੀ?
ਤਿੰਨੋਂ ਹੀ।
ਤੇ ਕੀ ਹਾਲਾਤ ਨੇ ਇਸ ਟਾਈਮ ਪੀਜੀਆਈ ਉਹਨਾਂ ਦੇ?
ਉਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ, ਜ਼ਿਆਦਾ ਹੀ ਲੱਗੀਆਂ ਜੀ। ਬਿਲਕੁਲ ਸੀਰੀਅਸ, ਮਤਲਬ ਐਂ ਦਾ ਕੰਮ ਸੀਰੀਅਸ ਹੀ ਆ ਪੂਰਾ।
ਤੇ ਠੀਕ ਹੈ ਜੀ।
ਕੁੜੀ ਦਾ ਪੇਟ ਫਟਿਆ ਪਿਆ ਇੱਥੋਂ ਸਾਰਾ ਹੀ। ਉਹ ਵੀ ਸੀ।
ਤੇ ਉਹ ਕੰਮ ਕੀ ਕਰਦੇ ਨੇ ਜਿਹੜੇ ਤੁਹਾਡੇ ਉਹ?
ਉਹ ਪਈ ਅਲਮਾਰੀਆਂ ਅਲਮੂਰੀਆਂ ਰੰਗ ਕਰਦੇ ਆ, ਡੈਂਟਿੰਗ ਪੇਂਟਿੰਗ ਦਾ ਕੰਮ ਆ ਉਹਨਾਂ ਦਾ।
ਠੀਕ, ਘਰ ਦੇ ਕੀ ਹਾਲਾਤ ਨੇ?
ਭਾਈ ਇਦਾਂ ਹੀ ਆ ਜੀ, ਗਰੀਬ ਹੀ ਆ ਕਹਿ ਸਕਦੇ ਹਾਂ। ਮਤਲਬ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਨਸਾਫ ਹੀ ਚਾਹੀਦਾ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.